ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏਗੇ, ਇਹ ਵੀ ਆਪਣੇ ਸਾਰੇ ਬਹੁਤ ਵਧੀਆ ਪਾਰਟੀ ਵੀਅਰ ਸੂਟ ਨੇਗੇ, ਵਧੀਆ ਵਰਕ ਦੇ ਨਾਲ ਤਿਆਰ ਹੋਏ ਹੋਏ ਨੇ। ਅਲੱਗ-ਅਲੱਗ ਕਲਰ ਕੰਬੀਨੇਸ਼ਨ ਦੇ ਵਿੱਚ ਆਪਾਂ ਤਿਆਰ ਕਰਾਏ ਨੇ, ਅਲੱਗ-ਅਲੱਗ ਫੈਬਰਿਕ ਹੈਗੀ ਤੇ ਬਾਕੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਇਸ ਤੋਂ ਇਲਾਵਾ ਤੁਸੀਂ ਸਾਨੂੰ YouTube ਤੋਂ ਇਲਾਵਾ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਉੱਥੋਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਚੱਕ ਕੇ ਸੇਮ ਕਾਪੀ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ ਗਾ, ਅਸੀਂ ਉਦਾਂ ਦਾ ਵੀ ਤੁਹਾਨੂੰ ਜਿਵੇਂ ਤੁਸੀਂ ਚਾਹੋ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਤਿਆਰ ਕਰਵਾਇਆ ਆਪਣੇ ਵਾਟਰ ਕਾਟਨ ਦੀ ਫੈਬਰਿਕ ਤੇ। ਵਾਟਰ ਕਾਟਨ ਦਾ ਜਿਹੜਾ ਫੈਬਰਿਕ ਹੈ, ਇਹ ਆਪਾਂ ਨੂੰ ਪ੍ਰਿੰਟ ਦੇ ਵਿੱਚ ਵੀ ਮਿਲਦਾ ਤੇ ਆਪਾਂ ਨੂੰ ਪਲੇਨ ਦੇ ਵਿੱਚ ਵੀ ਮਿਲਦਾ। ਇਹ ਆਪਾਂ ਨੇ ਪਲੇਨ ਦੇ ਉੱਪਰ ਰੈਡੀ ਕਰਵਾਇਆ ਹੈਗਾ, ਵਾਟਰ ਕਾਟਨ ਦੀ ਫੈਬਰਿਕ ਹੈਗੀ ਇਹ ਤੇ ਐਦਾਂ ਮੈਚਿੰਗ ਸੂਟ ਹੈਗਾ। ਜੇ ਤੁਸੀਂ ਡਿਜ਼ਾਈਨ ਦੇਖੋਗੇ ਤਾਂ ਤੁਹਾਨੂੰ ਪਤਾ ਚੱਲ ਜੂਗਾ ਵੀ ਇਹ ਆਪਣੇ ਕਿਹੜਾ ਡਿਜ਼ਾਈਨ ਹੈ, ਕਿਹੜੇ ਸੂਟ ਵਾਲਾ ਤਿਆਰ ਕਰਵਾਇਆ ਹੈਗਾ। ਜਿਹੜੇ ਡੇਲੀ ਵੀਡੀਓ ਦੇਖਦੇ ਉਹਨਾਂ ਨੂੰ ਜ਼ਰੂਰ ਪਤਾ ਲੱਗੂਗਾ। ਹਾਂਜੀ, ਦੇਖੋ ਇਹ ਆਪਾਂ ਨੇ ਮਸ਼ੀਨ ਵਰਕ ਦੇ ਨਾਲ ਦੇਖੋ ਇਦਾਂ ਤਿਆਰ ਕਰਵਾਇਆ ਹੈਗਾ। ਮੈਚਿੰਗ ਸੂਟ ਹੈਗਾ, ਬਟਰ ਕਾਟਨ ਦੀ ਇਹਦੀ ਫੈਬਰਿਕ ਆ, ਬਿਲਕੁਲ ਸੌਫਟ ਫੈਬਰਿਕ ਆਪਣਾ ਗਰਮੀਆਂ ਵਾਲਾ। ਤੁਸੀਂ ਕਿਵੇਂ ਮਰਜ਼ੀ ਇਹ ਤੇ ਕਿਹੋ ਜਿਹਾ ਵੀ ਵਰਕ ਕਰਵਾ ਸਕਦੇ ਹੋਗੇ। ਦੇਖੋ ਇਹ ਵਾਲਾ ਆਪਣਾ ਮਸ਼ੀਨ ਵਰਕ ਦਾ ਤਿਆਰ ਹੈਗਾ ਸੂਟ, ਘੇਰੇ ਦੇ ਉੱਪਰ ਵਰਕ ਆ ਗਿਆ, ਇੱਧਰ ਇਹਦੀ ਬਾਜੂ ਦਾ ਵਰਕ ਆਊਗਾ ਤੇ ਇਹਦੇ ਇਹ ਗਲੇ ਦਾ ਵਰਕ ਆ ਗਿਆ, ਇਹ ਨੈਕ ਤੇ ਵਰਕ ਆ ਗਿਆ। ਜਰੀ ਦਾ ਤੇ ਥ੍ਰੈਡ ਦਾ ਕੰਬੀਨੇਸ਼ਨ ਰੱਖਿਆ ਗਿਆ ਆਪਾਂ ਨੇ। ਇਹ ਸਾਡਾ ਡਿਜ਼ਾਈਨ ਨਾ, ਇਹ ਪਹਿਲਾਂ ਕਾਫੀ ਸੂਟ ਸਾਡੇ ਤਿਆਰ ਹੋਏ ਨੇ ਇਹਦੇ ਨਾਲ ਦੇ ਖਾਦੀ ਕਾਟਨ, ਸੌਰੀ ਖਾਦੀ ਸਿਲਕ ਦੇ ਉੱਪਰ, ਪਿਓਰ ਖਾਦੀ ਦੇ ਉੱਪਰ ਆਪਣੇ ਤਿਆਰ ਹੋਏ ਹੋਏ ਨੇਗੇ ਇਹ ਵਾਲੇ ਡਿਜ਼ਾਈਨ। ਇਹ ਕਸਟਮਰ ਨੇ ਦੇਖ ਕੇ ਆਪਣਾ ਵਧੀਆ ਕਾਟਨ ਫੈਬਰਿਕ ਤੇ ਤਿਆਰ ਕਰਵਾ ਲਿਆ। ਇਹ ਵਾਟਰ ਕਾਟਨ ਦੀ ਫੈਬਰਿਕ ਆ, ਨਾਲ ਇਦਾਂ ਦੇਖੋ ਕੰਟਰਾਸਟ ਦੇ ਵਿੱਚ ਬਾਟਮ ਆ ਗਈ ਤੇ ਬਾਟਮ ਦੀਆਂ ਮੂਹਰੀਆਂ ਤੇ ਵੀ ਆਪਾਂ ਨੂੰ ਐਦਾਂ ਹੀ ਵਰਕ ਮਿਲੂਗਾ। ਇਹ ਵਾਲਾ ਵਰਕ ਆ ਜਿਹੜਾ ਕਾਟਨ ਦੀਆਂ ਮੂਹਰੀਆਂ ਦੇ ਉੱਪਰ ਆ ਗਿਆ, ਇਦਾਂ ਬਾਜੂ ਦੇ ਉੱਪਰ ਵਰਕ ਆ ਗਿਆ, ਘੇਰੇ ਤੇ ਆ ਗਿਆ, ਇਹਦੇ ਗਲੇ ਦਾ ਆ ਗਿਆ। ਦੇਖੋ ਪੂਰਾ ਵਧੀਆ ਆਪਣਾ ਗਰਮੀਆਂ ਵਾਲਾ ਪਾਰਟੀ ਵੇਅਰ ਸੂਟ ਤਿਆਰ ਹੁੰਦਾ ਹੈਗਾ। ਜਰੀ ਦੇ ਆਪਣੇ ਯੂਜ਼ ਜ਼ਿਆਦਾ ਕੀਤਾ ਹੋਇਆ, ਵਿੱਚ ਥ੍ਰੈਡ ਵੀ ਯੂਜ਼ ਕੀਤੇ ਹੋਏ ਨੇਗੇ। ਤੁਸੀਂ ਆਪਣਾ ਆਲ ਓਵਰ ਪੰਜ ਮੀਟਰ ਤੇ ਵੀ ਇਦਾਂ ਵੀ ਹਨਾ ਆਲ ਓਵਰ ਸੂਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ ਅਗਰ ਤੁਹਾਨੂੰ ਮੈਚਿੰਗ ਨਹੀਂ ਪਸੰਦ ਹੈਗਾ। ਨਾਲ ਪਿਓਰ ਔਰਗੈਂਜ਼ਾ ਦਾ ਆਪਣੇ ਦੁਪੱਟਾ ਲਿਆ ਹੈਗਾ ਤੇ ਟੂ ਸ਼ੇਡਡ ਆਪਾਂ ਨੇ ਡਾਈ ਕਰਵਾਇਆ ਦੁਪੱਟਾ।
ਦੇਖੋ ਇੱਦਾਂ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਬਣ ਕੇ ਦੇਖੋ ਇੱਦਾਂ ਤਿਆਰ ਹੋਇਆ ਗਿਆ। ਤੁਸੀਂ ਦੁਪੱਟਾ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹੀ ਲਗਵਾ ਸਕਦੇ ਹੋਗੇ। ਜਿਵੇਂ ਵੀ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣੀ ਫੈਬਰਿਕ ਦੱਸ ਕੇ ਸਾਰੀ ਡਿਟੇਲ ਆਪਣੀ ਭੇਜ ਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਾਂ ਨੇ ਤਿਆਰ ਕਰਵਾਇਆ ਹੈਗਾ ਟੂ ਟੋਨ ਵਾਲੀ ਕਾਟਨ ਦੇ ਉੱਪਰ। ਪਹਿਲਾਂ ਮੈਂ ਤੁਹਾਨੂੰ ਕਾਫੀ ਸੂਟ ਆਪਣੇ ਦਿਖਾਏ ਸੀਗੇ ਟੂ ਟੋਨ ਵਾਲੀ ਕਾਟਨ ਦੇ ਉੱਪਰ ਵੀ, ਇਹਦੇ ਵਿੱਚ ਵੀ ਆਪਾਂ ਨੂੰ ਕਾਫੀ ਕਲਰ ਮਿਲ ਜਾਂਦੇ ਨੇ ਟੂ ਟੋਨ ਵਾਲੇ ਵਿੱਚ। ਮੈਂ ਤੁਹਾਨੂੰ ਡਿਟੇਲ ਨਾਲ ਪਹਿਲਾਂ ਲਾਸਟ ਵੀਡੀਓ 'ਚ ਦੱਸ ਚੁੱਕੀ ਸੀਗੀ, ਪਹਿਲਾਂ ਵੀ ਆਪਾਂ ਨੇ ਫੈਬਰਿਕ ਦਿਖਾਇਆ ਸੀਗਾ ਇਹ। ਦੇਖੋ, ਇਹ ਆਪਣਾ ਐਦਾਂ ਸੂਟ ਬਣ ਕੇ ਤਿਆਰ ਹੋਇਆਗਾ। ਇਹਦੇ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ। ਐਦਾਂ ਟੂ ਸ਼ੇਡ ਦੇ ਵਿੱਚ ਹੁੰਦੀ ਹੈਗੀ ਇਹ ਆਪਣੀ ਕਾਟਨ। ਜਿਵੇਂ ਪਹਿਲਾਂ ਪਸ਼ਮੀਨਾ ਆਇਆ ਸੀਗਾ, ਉਦਾਂ ਹੀ ਇਹ ਕਾਟਨ ਹੈਗੀ। ਦੇਖੋ, ਐਦਾਂ ਟੂ ਟੋਨ ਦੇ ਵਿੱਚ ਹੈਗੀ। ਇਹ ਆ ਗਿਆ ਆਪਣਾ ਚਾਕਾਂ ਘੇਰੇ ਦੇ ਉੱਪਰ ਵਰਕ, ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ ਦੇਖੋ, ਤੇ ਇਹਦੇ ਗਲੇ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਐਦਾਂ ਗਲੇ ਦੇ ਉੱਪਰ ਵਰਕ ਆ ਤੇ ਇਹਦੀ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਜਿੱਦਾਂ ਬਾਜੂ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੈਗਾ। ਬਹੁਤ ਸੋਹਣਾ ਡਿਜ਼ਾਈਨ ਦੇਖੋ ਆਪਣਾ ਤਿਆਰ ਹੋਇਆਗਾ। ਨਾਲ ਦੇਖੋ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਸਾਰਾ ਟਾਈ ਡਾਈ ਕਰਵਾਇਆ ਹੈਗਾ। ਪਿਓਰ ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਮੈਰੂਨ ਸ਼ੇਡ ਇਹਦੇ ਵਿੱਚ ਆਪਾਂ ਨੇ ਜ਼ਿਆਦਾ ਰੱਖਿਆ, ਉਦਾਂ ਦੀ ਆਪਾਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਫੈਬਰਿਕ ਹੈਗਾ, ਵਰਕ ਹੋਇਆ ਹੋਇਆ ਹੈਗਾ, ਕਿਉਂਕਿ ਇੱਕ ਨਵਾਂ ਜਿਹਾ ਫੈਬਰਿਕ ਆਪਣਾ ਨਾ, ਕਿਉਂਕਿ ਪਸ਼ਮੀਨਾ ਤਾਂ ਤੁਸੀਂ ਸਾਰਿਆਂ ਨੇ ਹੀ ਵੀਅਰ ਕਰਕੇ ਦੇਖਿਆ ਹੋਊਗਾ ਟੂ ਟੋਨ ਵਾਲਾ। ਇਹ ਆਪਣੀ ਟੂ ਟੋਨ ਵਾਲੀ ਡਬਲ ਸ਼ੇਡ ਦੇ ਵਿੱਚ ਆਪਾਂ ਨੂੰ ਕਾਟਨ ਆਈ ਹੈਗੀ। ਤੁਸੀਂ ਇਹ ਤੇ ਵੀ ਆਪਣਾ ਬੇਝਿਜਕ ਹੋਗੇ, ਜਿੱਦਾਂ ਤੁਸੀਂ ਚਾਹੋ, ਭਾਵੇਂ ਕਿੰਨਾ ਮਰਜ਼ੀ ਹੈਵੀ ਵਰਕ ਕਰਵਾਓ, ਉੱਦਾਂ ਆਪਣਾ ਤਿਆਰ ਕਰਵਾ ਕੇ ਤੇ ਲੈ ਸਕਦੇ ਹੋ। ਜਿਹਦੇ ਦਾ ਵੀ ਡਿਜ਼ਾਈਨ ਤੁਸੀਂ ਚਾਹੋ ਸੇਮ ਨਾਲ ਤਿਆਰ ਕਰਵਾਉਣਾ ਤਾਂ ਸੇਮ ਲੈ ਸਕਦੇ ਹੋ। ਸੁਪਰ ਨੈਟ ਦਾ ਦੁਪੱਟਾ ਤੁਸੀਂ ਪਿਓਰ ਔਰਗੈਂਜ਼ਾ, ਪਿਓਰ ਚਨੂਨ ਸ਼ਫੂਨ ਨਾ, ਕਮਲ ਚਨੂਨ, ਜਿਵੇਂ ਤੁਹਾਨੂੰ ਪਸੰਦ ਤੁਸੀਂ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਮੈਲਬਰੀ ਦੀ ਫੈਬਰਿਕ ਆ ਤੇ ਇਹਦਾ ਕੈਰਟ ਕਲਰ ਹੈਗਾ। ਕੈਰਟ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਮੈਲਬਰੀ ਦੀ ਇਹਦੀ ਫੈਬਰਿਕ ਆ ਗਈ। ਦੇਖੋ, ਇਹਦੇ ਐਦਾਂ ਗਲੇ ਦੇ ਉੱਪਰ ਵਰਕ ਆ, ਮਸ਼ੀਨ ਵਰਕ ਦੇ ਨਾਲ ਸਾਰਾ ਆਪਣਾ ਤਿਆਰ ਹੈਗਾ ਸੂਟ ਇਹ। ਦੇਖੋ, ਤਿੱਲੇ ਦੇ ਨਾਲ, ਜਰੀ ਦੇ ਨਾਲ ਵਰਕ ਹੋਇਆ ਹੈਗਾ। ਇਹ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ। ਇਹ ਤੁਸੀਂ ਸਾਡਾ ਡਿਜ਼ਾਈਨ ਨਾ ਪਸ਼ਮੀਨਾ ਦੇ ਉੱਪਰ ਦੇਖਿਆ ਹੈਗਾ, ਪਸ਼ਮੀਨਾ ਦੇ ਉੱਪਰ ਕਾਫੀ ਬਣਿਆ ਹੋਇਆ ਸੀ ਇਹ, ਤੇ ਹੁਣ ਇਹ ਕਸਟਮਰ ਨੇ ਆਪਣਾ ਹਨਾ ਗਰਮੀਆਂ ਵਾਲੇ ਫੈਬਰਿਕ ਤੇ ਬਣਾਇਆ। ਮੈਲਬਰੀ ਆਪਣਾ ਬਹੁਤ ਵਧੀਆ ਫੈਬਰਿਕ ਆ, ਇਹ ਲਾਸਟ ਈਅਰ ਵੀ ਬਹੁਤ ਚੱਲਿਆ ਗਾ। ਪੂਰਾ ਸੌਫਟ ਫੈਬਰਿਕ ਆ ਇਹ, ਗਰਮੀਆਂ ਵਾਲਾ ਸਮਰ ਵੀਅਰ ਪੂਰਾ ਵਧੀਆ ਫੈਬਰਿਕ ਹੈਗਾ ਇਹ। ਤੁਸੀਂ ਬੇਝਿਜਕ ਹੋ ਕੇ ਹਨਾ ਇਹਦੇ ਉੱਪਰ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਇਹਦੇ ਵਿੱਚ ਜਿੰਨੇ ਵੀ ਕਲਰ ਵਗੈਰਾ ਹੋਣਗੇ ਸਾਡੇ ਤੋਂ ਸੈਂਡ ਕਰਵਾ ਸਕਦੇ ਹੋ, ਕਿਉਂਕਿ ਇਹ ਫੈਬਰਿਕ ਡਾਈ ਵਗੈਰਾ ਨਹੀਂ ਹੁੰਦਾ ਹੈਗਾ, ਤਾਂ ਤੁਹਾਨੂੰ ਕਲਰ ਹੀ ਸਿਲੈਕਟ ਕਰਨੇ ਪੈਣਗੇ। ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ। ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਆ ਤੇ ਬਾਜੂ ਦੇ ਉੱਪਰ ਵਰਕ ਹੈਗਾ। ਤੁਸੀਂ ਆਪਣਾ ਹਨਾ ਨਾਲ ਘੇਰੇ ਵਗੈਰਾ ਦਾ ਐਡ ਕਰਵਾਉਣਾ ਹੋਇਆ ਉਹਦਾ ਐਡ ਕਰਵਾ ਸਕਦੇ, ਕਿਉਂਕਿ ਬੂਟੀ ਵਗੈਰਾ ਹਨਾ ਨਹੀਂ, ਇਹਦਾ ਇਦਾਂ ਹੀ ਵਰਕ ਆ ਸਾਰਾ। ਤੇ ਨਾਲ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਦਾਂ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਫੈਬਰਿਕ ਤੇ ਵਰਕ ਐਡ ਕਰਾ ਕੇ, ਸਕਿਪ ਕਰਵਾ ਕੇ ਹਨਾ ਉਹਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਪਰਪਲ ਕਲਰ ਦਾ ਸੂਟ ਆ ਤੇ ਜਿਹੜੀ ਫੈਬਰਿਕ ਆ ਇਹਦੀ ਰੰਗੀਲਾ ਸਿਲਕ ਦੀ ਹੈਗੀ, ਰੰਗੀਲਾ ਸਿਲਕ ਦੀ ਫੈਬਰਿਕ ਆ ਤੇ ਐਦਾਂ ਆਪਾਂ ਮਸ਼ੀਨ ਵਰਕ ਦੇ ਨਾਲ ਇਹ ਤਿਆਰ ਕਰਵਾਇਆ ਹੈਗਾ। ਗੋਲਡਨ ਕਲਰ ਦੀ ਸਿਰਫ ਜਰੀ ਨਾਲ ਆਪਾਂ ਨੇ ਵਰਕ ਕਰਵਾਇਆ। ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਵਾਲਾ ਵਰਕ ਕਰਵਾ ਸਕਦੇ ਹੋ। ਐਦਾਂ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਸਿਰਫ ਗੋਲਡਨ ਕਲਰ ਦੀ ਆਪਾਂ ਜਰੀ ਹੀ ਯੂਜ਼ ਕੀਤੀ ਹੈਗੀ। ਤੇ ਐਦਾਂ ਦੇਖੋ ਇਹਦੇ ਨੈਕ ਦੇ ਉੱਪਰ ਵਰਕ ਆ ਗਿਆ, ਇਹ ਨੈਕ ਦਾ ਵਰਕ ਆ ਗਿਆ ਤੇ ਇੱਧਰ ਇਹਦੇ ਆ ਗਿਆ ਚਾਕ ਘੇਰੇ ਦਾ ਵਰਕ ਆ ਗਿਆ। ਤੇ ਇਹਦੀ ਆਪਾਂ ਨੂੰ ਬਾਜੂ ਤੇ ਸੇਮ ਐਦਾਂ ਹੀ ਵਰਕ ਮਿਲੂਗਾ, ਇਦਾਂ ਹੀ ਸੇਮ ਆਪਾਂ ਨੂੰ ਦੇਖੋ ਜਿੱਦਾਂ ਘੇਰੇ ਦੇ ਉੱਪਰ ਹੈਗਾ, ਉਹਦਾ ਬਾਜੂ ਦੇ ਉੱਪਰ ਵਰਕ ਆ। ਤੁਸੀਂ ਐਦਾਂ ਹੀ ਆਪਣਾ ਨਾਲ ਬਾਟਮ ਤੇ ਵੀ ਕਰਵਾ ਸਕਦੇ ਹੋ ਹਨਾ। ਤੇ ਇਹ ਵਾਲਾ ਆਪਣਾ ਦੇਖੋ ਇਹਦਾ ਚਾਕ ਘੇਰੇ ਦਾ ਤੇ ਗਲੇ ਦਾ ਵਰਕ ਆ ਗਿਆ। ਬਾਕੀ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਪਿਓਰ ਚਨੂਨ ਦਾ ਤਿਆਰ ਕਰਵਾ ਕੇ ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ। ਤੁਸੀਂ ਪਿਓਰ ਔਰਗੈਂਜ਼ਾ ਹਨਾ ਤੇ ਹੋਰ ਵੀ ਜਿਹੜਾ ਕਿ ਤੁਹਾਨੂੰ ਦੁਪੱਟਾ ਪਸੰਦ ਆ, ਕਮਲ ਚਨੂਨ ਵਗੈਰਾ, ਉਹ ਕਰਵਾ ਸਕਦੇ ਹੋ। ਇਹ ਰੰਗੀਲਾ ਸਿਲਕ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੁਸੀਂ ਜੋਰਜੱਟ ਵਗੈਰਾ ਤੇ ਮਸਲੀਨ ਤੇ, ਇਹ ਪਹਿਲਾਂ ਸਾਡਾ ਨਾ ਇਹ ਵਾਲਾ ਡਿਜ਼ਾਈਨ ਪਸ਼ਮੀਨਾ ਤੇ ਬਣਿਆ ਹੋਇਆ ਸੀਗਾ, ਪਸ਼ਮੀਨਾ ਵਾਲਾ ਡਿਜ਼ਾਈਨ ਹੁਣ ਇਹ ਕਸਟਮਰ ਨੇ ਵੇਖ ਕੇ ਆਪਣਾ ਰੰਗੀਲਾ ਸਿਲਕ ਤੇ ਤਿਆਰ ਕਰਵਾਇਆ। ਦੇਖੋ ਵਧੀਆ ਪਾਰਟੀ ਵੀਅਰ ਸੂਟ ਤਿਆਰ ਹੋ ਗਿਆ ਇਹ ਇੱਦਾਂ। ਤੁਸੀਂ ਵੀ ਇੱਦਾਂ ਦੇ ਡਿਜ਼ਾਈਨ ਹਨਾ ਆਪਣੇ ਕਾਪੀ ਕਰ ਸਕਦੇ ਹੋਗੇ ਕਿਸੇ ਹੋਰ ਫੈਬਰਿਕ ਦੇ ਵਧੀਆ ਸਿੰਥੈਟਿਕ ਤੇ, ਤੇ ਉਹਨੂੰ ਪਾਰਟੀ ਵੀਅਰ ਸੂਟ ਤਿਆਰ ਕਰਵਾ ਸਕਦੇ ਹੋ। ਜੇਕਰ ਨਾਰਮਲ ਵੀਅਰ ਤੁਸੀਂ ਆਪਣਾ ਡੇਲੀ ਰੂਟੀਨ ਦੇ ਵਿੱਚ ਵੀਅਰ ਕਰਵਾਉਣਾ ਤਾਂ ਅੱਗੇ ਦੇ ਲਈ ਆਪਣਾ ਹਨਾ cambric cotton, muslin, linen cotton ਵਗੈਰਾ ਤੇ ਕਾਟਨ ਦੇ, ਰੂਬੀ ਕਾਟਨ ਦੇ ਹਨਾ ਕਾਫੀ ਆਪਣੇ ਕੋਲ ਫੈਬਰਿਕ ਆ ਗਿਆ ਕਾਟਨ ਦਾ, ਕਿਸੇ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ।
ਹਾਂਜੀ, ਜਿਹੜਾ ਇਹ ਸੂਟ ਆ ਇਹ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕਰਵਾਇਆ ਹੈਗਾ। ਪੈਚ ਵਰਕ ਵਾਲਾ ਆਪਣਾ ਸੂਟ ਆ, ਮਸ਼ੀਨ ਵਰਕ 'ਚ ਤਿਆਰ ਹੋਇਆ ਹੈਗਾ ਤੇ ਮਹਿੰਦੀ ਕਲਰ ਇਹਦਾ, ਮਹਿੰਦੀ ਕਲਰ ਕਰੇਪ ਦਾ ਸੂਟ ਹੈਗਾ। ਤੇ ਨੀਚੇ ਆਪਾਂ ਦੇਖੋ ਮਸ਼ੀਨ ਵਰਕ ਨਾਲ ਵਾਈਟ ਕਲਰ ਦਾ ਪੈਚ ਲਗਾ ਕੇ ਫਿਰ ਉੱਤੇ ਵਰਕ ਕਰਵਾਇਆ ਹੈਗਾ। ਵਾਈਟ ਕਲਰ ਦਾ ਪੈਚ ਲੱਗਿਆ, ਔਰਗੈਂਜ਼ਾ ਦਾ ਪੈਚ ਹੈ ਤੇ ਵਾਈਟ ਕਲਰ ਦਾ, ਤੇ ਫਿਰ ਆਪਾਂ ਇਹਦੇ ਤੇ ਇਹਦਾ ਵਰਕ ਕਰਵਾਇਆ। ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਐਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ, ਸੇਮ ਘੇਰੇ ਨਾਲ ਦਾ ਹੀ ਬਾਂਹ ਦੇ ਉੱਪਰ ਵਰਕ ਹੈਗਾ। ਤੁਸੀਂ ਆਪਣਾ ਕੋਈ ਵਿੱਚ ਹੋਰ ਬੂਟੀ ਵਗੈਰਾ ਐਡ ਕਰਵਾਉਣੀ ਆ, ਬਾਟਮ ਦਾ ਵਰਕ ਐਡ ਕਰਵਾਉਣਾ, ਉਹ ਕਰਵਾ ਸਕਦੇ। ਇਹ ਵਾਲਾ ਡਿਜ਼ਾਈਨ ਨਾ ਆਪਣਾ ਜੈਪੁਰੀ ਦੇ ਉੱਪਰ ਬਣਿਆ ਸੀਗਾ, ਕਾਫੀ ਸੂਟਾਂ ਦੇ ਉੱਪਰ ਇਹ ਜੈਪੁਰੀ ਡਾਟਸ ਵਾਲੇ ਸੂਟਾਂ ਦੇ ਉੱਪਰ ਬਣਿਆ ਹੋਇਆ ਸੀ ਆਪਣਾ ਇਹ ਡਿਜ਼ਾਈਨ। ਇਹ ਕਸਟਮਰ ਨੇ ਆਪਣਾ ਉਹੀ ਡਿਜ਼ਾਈਨ ਦੇਖ ਕੇ ਸੇਮ ਇਹ ਹੈ ਨਾ ਜਿਹੜੀ ਕਾਪੀ ਹੈਗੀ ਆਪਣਾ ਪਲੇਨ ਦੇ ਉੱਪਰ ਕਰਵਾ ਲਈ। ਪਹਿਲਾਂ ਸਾਡੇ ਜਿੰਨੇ ਵੀ ਤੁਸੀਂ ਲਾਸਟ ਵਿੱਚ ਵੀਡੀਓ ਸਾਡੇ ਦੇਖਦੇ ਹੋਗੇ, ਪੁਰਾਣੀ ਵੀਡੀਓ ਦੇਖਦੇ ਹੋਗੇ, ਸਾਰਾ ਸਾਡਾ ਇਹ ਜੈਪੁਰੀ ਦੇ ਉੱਪਰ ਹੀ ਬਣਿਆ ਹੋਇਆ ਸੀਗਾ। ਬਨਾਰਸੀ ਸੂਟ, ਮਤਲਬ ਜੈਪੁਰੀ ਜਿਹੜੇ ਡਾਟਸ ਵਾਲੇ ਸੂਟ ਹੁੰਦੇ ਨੇ, ਉਹਨਾਂ ਦੇ ਉੱਪਰ ਬਣਿਆ ਹੋਇਆ ਸੀ ਇਹ ਡਿਜ਼ਾਈਨ। ਇੱਦਾਂ ਪਲੇਨ ਦੇ ਉੱਪਰ ਵੀ ਤੁਸੀਂ ਕਰਵਾ ਸਕਦੇ ਹੋ, ਫੈਬਰਿਕ ਆਪਣੀ ਚੋਇਸ ਦੱਸ ਸਕਦੇ ਹੋ। ਇਹ ਆਪਾਂ ਕਰੇਪ ਤੇ ਕਰਵਾਇਆ, ਤੁਸੀਂ ਜੋਰਜੱਟ ਵਗੈਰਾ ਤੇ ਜਾਂ ਪਸ਼ਮੀਨਾ ਤੇ ਹਨਾ ਕਿਸੇ ਤੇ ਵੀ ਜਿਹੜਾ ਤੁਹਾਨੂੰ ਪਸੰਦ ਆ, ਕੋਈ ਅੱਗੇ ਕਾਟਨ ਦੇ ਫੈਬਰਿਕ ਤੇ ਕਰਵਾਉਣਾ ਉਵੇਂ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਰੈਡੀ ਕਰਵਾਇਆ ਇੱਕ ਕਲਰ ਦਾ ਤੇ ਇਹਦਾ ਵਾਈਟ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਵੀ ਐਦਾਂ ਦਾ ਸੂਟ ਆਪਣਾ ਹਨਾ ਸਿੰਪਲ ਜਿਹੀ ਲੁੱਕ ਨਾਲ ਜਿਹੜਾ ਸਿੰਥੈਟਿਕ ਫੈਬਰਿਕ ਤੇ ਪਾਰਟੀ ਵੇਅਰ ਨਾ ਲੁੱਕ ਦੇ ਸਕਦੇ ਹੋ ਬਣਵਾ ਕੇ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਤੁਸੀਂ ਵਰਕ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ, ਵਰਕ ਜਿਹੜਾ ਫੈਬਰਿਕ ਆ ਤੁਸੀਂ ਉਹ ਚੇਂਜ ਕਰ ਸਕਦੇ ਹੋਗੇ, ਜਿਹੜਾ ਵਰਕ ਹੈਗਾ ਤੁਸੀਂ ਉਹਨੂੰ ਆਪਣਾ ਮਿਕਸ ਵੀ ਕਰਵਾ ਸਕਦੇ ਹੋ ਟੋਟਲ ਹੈਂਡ 'ਚ ਜਾਂ ਮਸ਼ੀਨ 'ਚ ਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣੇ ਅਕੋਰਡਿੰਗ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੋ ਵੀ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੋਇਆ, ਕਲਰ ਪਸੰਦ ਹੋਇਆ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।